ਹਾਂਜੀ ਕਿਸਾਨ ਵੀਰੋ, ਜਿਵੇਂ ਹੁਣ ਆਪਾਂ ਨੂੰ ਪਤਾ ਬਹੁਤ ਜ਼ਿਆਦਾ ਬਾਰਿਸ਼ਾਂ ਪੈ ਕੇ ਹਟੀਆਂ, ਝੋਨਿਆਂ 'ਚ ਪਾਣੀ ਖੜ੍ਹਨ ਕਰਕੇ ਜਿਵੇਂ ਫੰਗਸਾਂ ਦੀ ਬਿਮਾਰੀ ਆ ਜਾਂਦੀ ਹੈ ਝੋਨੇ 'ਚ, ਜਿਵੇਂ ਸੀਟ ਬਲੈਟ ਹੋ ਗਈ, BLB ਵਗੈਰਾ। ਆਹ ਦੇਖੋ ਤੁਸੀਂ, ਇਹ ਫੰਗੀਸਾਈਡ ਬਹੁਤ ਟੌਪ ਦੇ ਫੰਗੀਸਾਈਡ ਹੈ, GSP crop science ਦਾ ਐਲੀਮੈਂਟ। ਇਹਦੇ ਵਿੱਚ ਪਲਸਰ ਵਾਲਾ ਟੈਕਨੀਕਲ ਪਲੱਸ ਐਮੀ ਸਟਾਰ ਵਾਲਾ ਡੈਫੀਕੋਨਾਜ਼ੋਲ। ਆਹ ਤੁਸੀਂ ਦੇਖ ਰਹੇ ਹੋ ਬੈਸਟ ਐਗਰੋ ਦਾ ਟਰਾਈ ਕਲਰ, ਇਹਦੇ ਵਿੱਚ ਨੈਟੀਵੋ ਵਾਲਾ ਟੈਕਨੀਕਲ, ਡੈਫੀਕੋਨਾਜ਼ੋਲ ਐਮੀ ਸਟਾਰ ਵਾਲਾ ਪਲੱਸ ਸਲਫਰ। ਬਹੁਤ ਵਧੀਆ ਰਿਜ਼ਲਟ ਹੈ। ਪਿਛਲੇ ਸਾਲ ਕਿਸਾਨਾਂ ਨੇ ਕੀਤੇ ਸੀ, ਬਹੁਤ ਟੌਪ ਦੇ ਰਿਜ਼ਲਟ ਆਏ ਸੀ। ਅਤੇ ਇੱਕ ਆਹ ਵਿਲੋਵੁੱਡ ਕੰਪਨੀ ਨੇ ਦਿੱਤਾ ਆਪਣੇ, ਇਹਦੇ ਵਿੱਚ ਪਲਸਰ ਵਾਲਾ ਟੈਕਨੀਕਲ ਪਲੱਸ ਡੈਫੀਕੋਨਾਜ਼ੋਲ ਆਪਣੇ ਐਮੀ ਸਟਾਰ ਵਾਲਾ ਪਲੱਸ ਵੈਲਡਾਮਾਈਸਨ। ਅਤੇ ਆਹ ਜਿਵੇਂ ਸਿੰਜੈਂਟਾ ਦਾ ਇਸ ਵਾਰ ਨਵਾਂ ਆਇਆ ਰਿਫਲੈਕਟ ਟੋਪ, ਇਹਦੇ ਵੀ ਰਿਜ਼ਲਟ ਵਧੀਆ ਦੱਸਦੇ ਹੈ, ਪਹਿਲੀ ਵਾਰ ਆਇਆ ਇਹ। ਅਤੇ ਮੇਰੀ ਬੇਨਤੀ ਹੈ ਕਿਸਾਨ ਵੀਰੋ, ਜਿਹੜਾ ਵੀ ਚਲੋ ਇਹ ਤੁਹਾਨੂੰ ਫੰਗੀਸਾਈਡ ਦੱਸੇ ਹੈ, ਪਰ ਜਿਹੜਾ ਵੀ ਤੁਸੀਂ ਕਰੋਗੇ ਫੰਗੀਸਾਈਡ, ਪਾਣੀ 150 ਲੀਟਰ ਤੋਂ ਪਲੱਸ ਲਾਈਓ। ਜੇ 200 ਲੱਗ ਜੇ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ, ਪਰ ਮੇਰੀ ਬੇਨਤੀ ਹੈ, ਪਾਣੀ ਜੇ ਤੁਸੀਂ 100, 125 ਲੀਟਰ ਲਾਉਣਾ ਤਾਂ ਫਿਰ ਕੋਈ ਬਾਹਲਾ ਮਹਿੰਗਾ ਫੰਗੀਸਾਈਡ ਕਰਨ ਦੀ ਲੋੜ ਨਹੀਂ, ਰਿਜ਼ਲਟ ਘੱਟ ਆਉਣਗੇ। ਪਰ ਮੇਰੀ ਬੇਨਤੀ ਹੈ, ਪਾਣੀ 200 ਲੀਟਰ ਲਾਈਓ। ਧੰਨਵਾਦ ਜੀ।